ਤੇ ਕੀ ਨਾਮਾਗਾ ਤੇ ਕੀ ਸਰੀ ਮੇਰਾ ਨਾਮ ਤਾਂ ਭਾਈ ਸ਼ੇਰ ਕੋਰਾ ਮੇਰੇ ਪੁੱਤ ਦੇ ਨਾਮ ਅਨੰਤਪ੍ਰੀਤ ਸਿੰਘ ਪੁੱਤ ਅਸੀਂ ਹਾਂ ਪੁੱਤਾ ਠੀਕਾਤ ਨਾ ਕੀ ਬਪਰੀ ਮੈਂ ਖੇਤ ਚੋਂ ਆਇਆ ਬਾਈ ਸਾਨੂੰ ਨਹੀਂ ਪਤਾ ਉਹਦਾ ਬਾਪ ਉਹਦੇ ਮੋਟਰ ਟ੍ਰੈਕਟ ਪਤੇ ਉੱਤਰ ਗਿਆ ਖੰਦਾ ਉਹਨੂੰ ਫੋਨ ਕਰਿਆ ਸਾਨੂੰ ਕੋਈ ਪਤਾ ਨਹੀਂ ਪੁੱਤਾ ਉਹ ਕਰ ਰਹੇ ਆ ਗਿਆ ਉਹ ਉੱਥੇ ਮੈਨੂੰ ਤਾਂ 11:00 ਵਜੇ ਪਤਾ ਲੱਗਿਆ ਠੀਕ ਇਹੋ ਕੁਝ ਸਮਝ ਹੋਇਆ ਇਹ ਲੈ ਆਇਆ ਜਾ ਕੇ ਮੇਰੇ ਵਰਗੀ ਦਾ ਤੜਤੀ ਪਤਾ ਲੱਗਿਆ ਠੀਕ ਇਹੋ ਕੁਝ ਬਣ ਗਿਆ ਦਾਖਲਾ ਮੈਂ ਹੋਂ ਪੰਚ ਆਣਿਆ ਨੇ ਇਥੇ ਕੌਣ ਪਿੰਡ ਦੀ ਪਿੰਡ ਦੇ ਹੀ ਐ ਕੀ ਪਤਾ ਜੀ ਪਿੰਡ ਪਿੰਡ ਦਾ ਉਧਰ ਦੋ ਭਾਈ ਤਾਂ ਬਦਕਾਰਾ ਛੋਟੇ ਭਾਈ ਦੇ ਨਾਂ ਦਾ ਮੈਨੂੰ ਪਤਾ ਨਹੀਂ ਦੋ ਇੱਕ ਜਮਾਰਾ ਦਾ ਮੁੰਡਾ ਦਾ ਨਾਂ ਬੱਗੇ ਹੁਣ ਤਾਂ ਰੋਲਾ ਵੀ ਕਿਸੇ ਦਾ ਨਹੀਂ ਦਾ ਮੁੰਡਾ ਸਾਡੇ ਨਾਲ ਕਿਸੇ ਦਾ ਰੋਲਾ ਹੰਤਾ ਸੀ ਤਾਂ ਹੁਣ ਜਾਣੇ ਨਹੀਂ ਦੰਦੇ ਤੇ ਕਰ ਹੀ ਰਹਿੰਦਾ ਉਹ ਪਹਿਲਾਂ ਤਾਂ ਨਿਬੜ ਨਿਬੜ ਗਿਆ ਤਾਂ ਉਹਦਾ ਕਾਦੀ ਲੜਾਈ ਪਈ ਸੀ ਪਤਾ ਨਹੀਂ ਬੁਗੇ ਮੈਨੂੰ ਤਾਂ ਇਹ ਲੜ ਲੜਪਹਾਂ ਜਾਂ ਤੇਰਾ ਤੇ ਪਾਲਟੀ ਕਿਹੜੇ ਮੁੰਡਿਆਂ ਦੀ ਲੜਾਈ ਸੀ ਮਾਰੇ ਮੁੰਡਿਆਂ ਨਾਲ ਹੀ ਬੈ ਲੰਬੀ ਪਰ ਹੁਣ ਤਾਂ ਕੁਛ ਨਹੀਂ ਦਾ ਹੁਣ ਤਾਂ ਠੀਕ ਠਾਕ ਤੇ ਸਾਰੇ ਹੁਣ ਪਰਿਵਾਰ ਚੋਂ ਵਿਆਹ ਹੋਇਆ ਹੈ ਸੀ ਆਪਣੇ ਦਾ ਮੁੰਡਾ ਜਿਹਦੀ ਫੋਟੋ ਤਾਰੀਏ ਤੁਸੀਂ ਆ ਪੋਤਾ ਹੈ ਉਹਦੀ ਦਾਦੀ ਹੈ ਭੈਣ ਕੋਈ ਨਹੀਂ ਭੈਣ ਹੈਗੀ ਹੈ ਭੈਣ ਤਾਂ ਸਵਰੇ ਜਾਂ ਉਹ ਪੁਲਿਸ ਵਾਲੇ ਆ ਗਏ ਜੀ ਪੁਲਿਸ ਵਾਲੇ ਆ ਕੇ ਗਏ ਆ ਉਹ ਪੁਰਸਲੇ ਗਏ ਹੁਣਾਂ ਦੇ ਘਰੇ ਹੁਣ ਸਾਨੂੰ ਪਤਾ ਕੋਈ ਨਹੀਂ ਹੈਗਾ ਕਿ ਘਰਾਂ ਦਾ ਹੈ ਬਿਆਨ ਲਖਾਤੀ ਹੈ ਹੈ ਬਿਆਨ ਲਖਾਤੀ ਕੋਈ ਬਿਆਨ ਬੰਨਣ ਕੋਈ ਨਹੀਂ ਪੁੱਛਿਆ ਉਹਨਾਂ ਨੇ ਉਹ ਤਾਂ ਬਾਹਰ ਤੇ ਹੀ ਮੁੜ ਗਈ ਡੈੱਡ ਬੋਡੀ ਕਿੱਥੇ ਜੀ ਮੁੰਡੇ ਦੀ ਉਹ ਹਸਪਤਾਲ ਜੇ ਪਾਰਕ ਵਾਲੇ ਜੀ ਹਾਂ ਐਸਾ ਜਿੰਦਰਾ ਚ ਲੈ ਗਏ ਤੇ ਉੱਥੇ ਕਿਸੇ ਨੇ ਨਹੀਂ ਪੁੱਛਿਆ ਹੁਣੇ ਭਾਈ ਉੱਥੇ ਲੈ ਕੇ ਹੋਰ ਵੀ ਫੱਟੜਾ ਜੀ ਕੋਈ ਤਾਂ ਇਕੱਲਾ ਇੱਕੇ ਮੁੰਡਾ ਮੇਰੇ ਮੈਨੂੰ ਤਾਂ ਸੇਹਰਾ ਪਤਾ ਹੈ ਵੀ ਹੋ ਨਹੀਂ ਪਤਾ ਮੁਕੇ ਦੇਖੋ ਅਸੀਂ ਤਾਂ ਬਾਕੀ ਕਰ ਦਾਂ ਜੀ ਹੈ ਇਹ ਕਹਿਜੀ ਕਾਰਵਾਈ ਦੀ ਮੰਗ ਕਰਦੋਂ ਮੈਂ ਪੁਲਿਸ ਪ੍ਰਸ਼ਾਸਨ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਅਸੀਂ ਤਾਂ ਇਹ ਕਹਾਂਗੇ ਵੀ ਸਾਨੂੰ ਜਾਓਗੇ ਉਹਨਾਂ ਦਾ ਉਹ ਨਹੀਂ ਹੁੰਦਾ ਉਹਨਾਂ ਨੂੰ ਅਸੀਂ ਨਾ ਛੋਕ ਰਹੇ ਕਿਤੇ ਉਧਰ-ਉਧਰ ਕਰਦੇ ਵੀ ਜੋ ਕਿ ਲੋਕਾਂ ਦੇ ਉਹ ਨਹੀਂ ਫੜੇ ਜਾਂਦੇ ਅਸੀਂ ਤਾਂ ਛੋਕ ਰਹੇ ਸੰਸਕਾਰ ਵੀ ਨਹੀਂ ਕਰਦੇ ਸਾਡੀ ਦਾ ਜੋ ਕਹਾਣੀਆਂ ਵੀ ਬੀ ਕਪੂਤ ਹੈ ਅਸੀਂ ਕਿਸੇ ਨੂੰ ਕੁਝ ਕਹਿਣਾ ਨਾ ਬਾਪ ਇੰਨਾ ਸਾਵੂਆ ਚਾਚੇ ਤਾਇਆ ਨੇ ਸਾਵੂਆ ਕੋਈ ਜਾਂਦੇ ਕੋਈ ਕੀ ਨਾਮ ਆ ਜੀ ਤੁਹਾਡਾ ਮੇਰਾ ਨਾਮ ਪਾਲ ਸਿੰਘ ਆ ਜੀ ਅੱਛਾ ਕੀ ਕੀ ਦੀ ਡੈਥ ਹੋਈ ਆ ਜੀ ਕੀ ਨਾਮ ਆ ਉਹ ਮੁੰਡੇ ਥੱਲੇ ਜੇ ਮੰਦਰੀਕ ਦਾ ਆ ਜੀ ਅੱਛਾ ਕੀ ਘਟਨਾ ਕੀ ਵਾਪਰੀ ਆ ਜੀ ਰਾਤ ਕਿੰਨੇ ਕ ਵਜੇ ਦਾ ਕੰਮ ਪਤਾ 10 ਕ ਵਜੇ ਕੇ ਗੇਟ ਤੇ ਸੰਦਲ ਥੱਲੇ ਵੀ 5:00 ਵਜੇ ਪਤਾ ਲੱਗਿਆ ਮਿਲੂ 10 ਕ ਵਜੇ ਕੇ ਗੇਟ ਚ ਕੁੱਤਿਆ ਚਾਰ ਮੁੰਡੇ ਨੇ ਕੌਣ ਨੇ ਜੀ ਉਹ ਮੁੰਡੇ ਜਿਹੜਾ ਨੇ ਕੁੱਪੇ ਆ ਉਹ ਦੋ ਚੱਕੀ ਵਾਲੇ ਆ ਜੀ ਚੱਕੀ ਵਾਲੇ ਦੇ ਮੁੰਡੇ ਬਲਕਾਰ ਡਾਕਟਰ ਹੈ ਇੱਕ ਪਿੰਡ ਜਿੰਦਾ ਸਿੰਘ ਸਿੰਘ ਵਾਲਾ ਉਹਦਾ ਮੁੰਡਾ ਇੱਕ ਉਹਨੂੰ ਛੋੜਦਾ ਪੁੱਤ ਆਈ ਹੈ ਕਿੰਨੀ ਕੁ ਉਮਰ ਸੀ ਮੁੰਡੇ ਦੀ ਜਿਹੜਾ 23 ਸਾਲ ਦਾ ਜੀ ਇਹ ਪਹਿਲਾ ਲੜਾਈ ਸੀ ਜੀ ਕੋਈ ਇਹਨਾਂ ਵੀ ਕੀ ਗੱਲ ਹੈ ਪਹਿਲਾਂ ਕੋਈ ਐਡੀ ਕਿ ਲੜਾਈ ਦਾ ਹੈਂਡਲ ਨਹੀਂ ਗਈ ਪਹਿਲਾਂ ਆਪਾਂ ਪਿਆਰ ਵੀ ਹੈਗਾ ਦਾ ਉਹਦੇ ਬਾਅਦ ਮੜਾ ਉਟਾ ਹੋ ਗਿਆ ਉਹਨੇ ਵੀ ਇੰਨੀ ਵੱਡਾ ਹੋ ਜਾ ਕੰਮ ਆ ਬਾਕੀ ਹੁਣ ਰਾਤ ਸਵੇਰ ਨਾ ਦੇ ਕੀ ਬਣਿਆ ਕੀ ਹੁੰਦਾ ਇੱਕ ਕਰਕੇ ਉਹ ਘੁੱਟਿਆ ਬਾਹਾਂ ਚ ਵੀ ਵੱਡੀ ਕਿੰਨੀ ਵੱਡੀ ਆ ਬਾਕੀ ਸਿਰ ਕਿਥੇ ਸੱਟਾਂ ਮਾਰੀਆਂ ਸਰਚ ਕਰਦੇ ਨੇ ਸਿਲੰਡਰ ਮਾਰੇ ਕੀ ਪਤਾ ਨਹੀਂ ਕਿ ਮਾਰੇ ਕਹਿੰਦੇ ਕੋਈ ਕਹੀ ਕੋਈ ਪੈਦੀ ਫੌੜਾ ਪਿਆ ਦਾ ਸਰੇ ਸਾਰੇ ਮਾਰੇ ਉਹ ਪੁਰਸਲੇ ਖਾਣੇ ਕੀ ਟੱਕ ਚੁੱਕੇ ਤੇ ਉਹ ਬੰਦੇ ਫੜ ਲਏ ਜੀ ਹੁਣ ਪੁਰਸਣੇ ਕੀ ਪਤਾ ਨਹੀਂ ਫੜਿਆ ਕਿ ਨਹੀਂ ਉਹ ਨਹੀਂ ਵੇਖਦਾ ਮੰਮੀ ਬੰਮੀ ਦਾ ਦੇ ਕੇ ਕਹਿੰਦੇ ਮੰਦੇ ਸੱਚੀ ਬਾਕੀ ਪਤਾ ਨਹੀਂ ਹੁਣ ਬਿਆਨ ਲਿਖ ਲੈ ਪੁਰਸਣੇ ਹਾਂ ਬਿਆਨ ਪੁਰਸਲੇ ਦਾ ਥਿਲੀ ਜਦੋਂ ਮੁਰਗੇ ਨਾਲ ਕਿ ਨਾਲੇ ਕੀ ਮੰਗਤੀ ਕਰਦੇ ਮਾਪੀ ਹੈ ਕੀ ਮੰਗ ਕਰਦੇ ਪੁਰਸਣੇ ਇਹੀ ਮੰਗ ਕਰਦੇ ਜੀ ਸਾਨੂੰ ਇਨਸਾਫ ਨਹੀਂ ਕਰਨਾ ਚਾਹੀਦਾ ਜੋ ਕਾਲੂ ਕਿਨੇ ਹੋਰ ਨੂੰ ਵੀ ਮਾਰਨਗੇ ਪਹਿਲਾਂ ਵੀ ਇਹਨਾਂ ਤੇ ਕੋਈ ਕੇਸ ਵਗੈਰਾ ਸੀ ਜਿਹੜੇ ਮੁੰਡਿਆਂ ਨੂੰ ਮਾਰਿਆਗਾ ਪਹਿਲਾਂ ਇਹਨਾਂ ਨੂੰ জাফরਪੁਰ ਬੰਦ ਮਾਰੇ ਲੱਕ ਮਾਰਾ ਉਹਨਾਂ ਨੂੰ ਬੁੜਾ ਹਾਂ ਇਹ ਡਾਕਟਰ ਨੇ ਐਸੇ ਮੁੰਡੇ ਨੂੰ ਮਾਰਿਆ ਸੀ ਹਾਂ ਡਾਕਟਰ ਆ ਜਿਹੜੇ ਡੰਗੜਾ ਦਾ ਉਹਨਾਂ ਨੇ ਆ